Sonia.
ਹਾਂਜੀ।
ਉਹ ਯਾਰ, ਮੈਂ ਨਾ ਅੱਜ ਲੇਟ ਆਉਂਗਾ ਘਰੇ, ਡਾਕਟਰ ਕਹਿੰਦਾ ਇੱਕ ਵਾਰੀ ਸਕੈਨ ਜੀ ਕਰਵਾ ਲਾ।
ਸਕੈਨ? ਸਕੈਨ ਕਿਉਂ?
ਉਹ ਯਾਰ, 10 ਦਿਨ ਹੋ ਗਿਆ ਦਵਾਈ ਖਾਂਦੇ ਨੂੰ, ਡਾਕਟਰ ਕਹਿੰਦਾ ਇੱਕ ਵਾਰੀ ਸਕੈਨ ਕਰਾ ਲਾ, ਐਵੇਂ ਨਾ ਕੋਈ ਹੋਰ ਰੋਗ ਬਣ ਜੇ।
ਚਲੋ ਕੋਈ ਨਹੀਂ, ਤੁਸੀਂ ਕਰਵਾ ਕੇ ਆਓ।
ਇੱਥੇ ਪਰਸ ਪਿਆ ਹੀ ਮੇਰਾ।
ਹਾਂਜੀ, ਉਹ ਮੈਂ ਪਿੱਛੇ ਰੱਖਤਾ, ਦੇਖੋ ਤੁਹਾਡੇ ਪਿੱਛੇ ਹੀ ਪਿਆ। ਆਹ ਲਓ, ਪਾਣੀ ਪੀ ਲਓ। ਕਰਵਾ ਲਈ ਸਕੈਨ ਤੁਸੀਂ?
ਹਾਂ, ਕਰਵਾ ਲਈ।
ਕੀ ਕਹਿੰਦਾ ਫਿਰ ਡਾਕਟਰ?
ਕੁਛ ਨਹੀਂ ਕਹਿੰਦਾ, ਨਾਰਮਲ ਆ, ਬਸ ਥੋੜੇ ਦਿਨ ਦਵਾਈ ਖਾਣੀ ਪਊਗੀ, ਆ ਜਾਊਗਾ ਆਰਾਮ।
ਵਰਨ, ਮੈਨੂੰ ਝੂਠ ਕਿਉਂ ਬੋਲ ਰਹੇ ਹੋ? ਮੈਨੂੰ ਸਭ ਪਤਾ।
ਕੀ ਪਤਾ ਤੈਨੂੰ?
ਜਦੋਂ ਅਸੀਂ ਬਾਹਰ ਆਪਣੇ ਦੋਸਤ ਨਾਲ ਗੱਲ ਕਰ ਰਹੇ ਸੀ ਨਾ, ਮੈਂ ਸਾਰੀਆਂ ਗੱਲਾਂ ਸੁਣ ਲਈਆਂ ਸੀ।
ਤੈਨੂੰ ਪਤਾ ਵਾ ਦਿਨ ਤਿਉਹਾਰ ਚੱਲਦੇ ਆ, ਖਰਚੇ ਬਹੁਤ ਹੋ ਜਾਂਦੇ ਆ। ਆ ਸੈਲਰੀ ਜੀ ਆ ਜੂਗੀ ਫੇਰ ਕਰਾਉਣਾ।
ਤੇ ਫਿਰ ਤੂੰ ਦੇਰ ਕਿਉਂ ਕਰ ਰਿਹਾ? ਜਾ ਕੇ ਕਰਵਾ ਕੇ ਆ।
ਉਹ ਕਰਵਾਉਂਗਾ ਯਾਰ, ਤੈਨੂੰ ਪਤਾ ਵਾ ਦਿਨ ਤਿਉਹਾਰ ਚੱਲਦੇ ਆ, ਖਰਚੇ ਬਹੁਤ ਹੋ ਜਾਂਦੇ ਆ। ਆ ਸੈਲਰੀ ਜੀ ਆ ਜੂਗੀ ਫੇਰ ਕਰਾਉਣਾ।
ਚੱਲ ਧਿਆਨ ਰੱਖ ਆਪਣਾ, ਬਾਹਲਾ ਲੇਟ ਨਾ ਹੋਈ ਤੇ ਜਾ ਕੇ ਕਰਾਇਆ।
ਹਾਂ ਹਾਂ, ਠੀਕ ਆ।
ਆ ਫੜੋ ਪੈਸੇ।
ਤੂੰ ਸੂਟ ਨਹੀਂ ਲੈ ਕੇ ਆਈ?
ਵਰਨ, ਮੈਨੂੰ ਸੂਟ ਦੀ ਨਹੀਂ, ਮੈਨੂੰ ਤੁਹਾਡੀ ਲੋੜ ਹੈ। ਔਰ ਨਾਲੇ ਮੇਰੇ ਵਰਤ ਰੱਖਣ ਦਾ ਫਾਇਦਾ ਕੀ? ਤੁਸੀਂ ਤਾਂ ਬਿਮਾਰ ਪਏ ਹੋ, ਔਰ ਮੈਨੂੰ ਨਹੀਂ ਲੱਗਦਾ ਕਿ ਮੇਰੇ ਵਰਤ ਰੱਖਣ ਨਾਲ ਜਾਂ ਭੁੱਖੇ ਰਹਿਣ ਨਾਲ ਤੁਹਾਡੀ ਉਮਰ ਲੰਬੀ ਹੋਊਗੀ। ਤੁਹਾਨੂੰ ਡਾਕਟਰੀ ਇਲਾਜ ਦੀ ਲੋੜ ਹੈ। ਆਹ ਫੜੋ ਪੈਸੇ ਤੇ ਕੱਲ ਜਾ ਕੇ ਸਭ ਤੋਂ ਪਹਿਲਾਂ ਆਪਣਾ ਇਲਾਜ ਕਰਵਾਓ।
ਪਰ ਤੇਰਾ ਸੂਟ ਯਾਰ।
ਉਹ ਲੈ ਲੂੰਗੀ ਮੈਂ ਸੂਟ, ਸੈਲਰੀ ਆ ਜਾਣ ਦੋ, ਦੋ ਦੋ ਸੂਟ ਇਕੱਠੇ ਲਵਾਂਗੀ, ਐਵੇਂ ਨਹੀਂ ਛੱਡਦੀ ਤੁਹਾਨੂੰ। ਫੜੋ ਪੈਸੇ।
ਹਾਂਜੀ ਦੋਸਤੋ, ਵੀਡੀਓ ਕਿਵੇਂ ਲੱਗੀ ਆ ਥੱਲੇ ਆਪਣਾ ਪਿਆਰਾ ਜਿਹਾ ਕਮੈਂਟ ਕਰਕੇ ਜਰੂਰ ਦੱਸ ਦਿਓ। ਤੇ ਜੇ ਸੱਚੀ ਤੁਹਾਨੂੰ ਸਾਡੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਨਾ, ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ, ਬੜੀ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਤੇ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਸਿਰਫ ਇੱਕੋ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਵਰਤ ਰੱਖਣ ਦੇ ਨਾਲ ਕਿਸੇ ਇਨਸਾਨ ਦੀ ਉਮਰ ਲੰਬੀ ਨਹੀਂ ਹੁੰਦੀ। ਜੇ ਐਵੇਂ ਹੁੰਦਾ ਤਾਂ ਅੱਜ ਤੱਕ ਕੋਈ ਮੇਰੇ ਹਿਸਾਬ ਨਾਲ ਬੰਦਾ ਮਰਿਆ ਨਹੀਂ ਹੋਣਾ ਸੀਗਾ, ਹਨਾ। ਤੇ ਬਾਕੀ ਇੱਕ ਗੱਲ ਹੋਰ, ਹੋ ਸਕਦਾ ਕੁਝ ਭਰਾਵਾਂ ਦਾ ਇਹ ਕਹਿਣਾ ਹੋਵੇ ਕਿ ਸਾਡੀ ਕਮਿਊਨਿਟੀ ਦੇ ਵਿੱਚ ਇਸ ਤਿਉਹਾਰ ਦੀ ਕੋਈ ਜਗ੍ਹਾ ਨਹੀਂ ਗੀ, ਤਾਂ ਉਹਨਾਂ ਵੀਰਾਂ ਨੂੰ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਸਮਾਜ ਦੇ ਵਿੱਚ ਅਸੀਂ ਰਹਿ ਰਹੇ ਹਾਂ, ਉਸੇ ਸਮਾਜ ਦੇ ਵਿੱਚ ਇਹ ਤਿਉਹਾਰ ਮਨਾਇਆ ਜਾਂਦਾ ਵਾ। ਸੋ ਇਹ ਵੀਡੀਓ ਕਿਸੇ ਨੂੰ ਵੀ ਪਰਸਨਲੀ ਲੈ ਕੇ ਟਾਰਗੇਟ ਨਹੀਂ ਕੀਤੀ ਗਈ, ਤੇ ਜੇ ਕਿਸੇ ਨੂੰ ਇਸ ਵੀਡੀਓ ਵਿੱਚ ਕੁਝ ਵੀ ਮਾੜਾ ਲੱਗਿਆ ਹੋਵੇ ਤਾਂ ਆਪਣਾ ਛੋਟਾ ਭਰਾ ਸਮਝ ਕੇ ਮਾਫ ਜ਼ਰੂਰ ਕਰ ਦਿਓ। ਤੇ ਬਾਕੀ ਵੀਡੀਓ ਚੰਗੀ ਲੱਗੀ ਆ, ਸ਼ੇਅਰ ਜ਼ਰੂਰ ਕਰ ਦਿਓ। ਸਾਡੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਫੇਸਬੁੱਕ ਪੇਜ ਨੂੰ ਲਾਈਕ ਜ਼ਰੂਰ ਕਰ ਲਿਓ। ਧੰਨਵਾਦ ਜੀ।